ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਸ਼ਕਤੀਹੀਣ ਕੀਤਾ ਜਾ ਰਿਹਾ ਹੈ। ਉਸ ਦੀਆਂ ਸਾਰੀਆਂ ਪਾਵਰਾਂ ਉਸ ਦੇ ਕੋਲ ਖੋਹੀਆਂ ਜਾ ਰਹੀਆਂ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਚੁਸਤ ਅਤੇ ਚਲਾਕ ਅਤੇ ਗੱਲ ਦਾ ਬਤੰਗੜ ਬਣਾਉਣ ਲੱਗਿਆ ਮਿੰਟ ਲਾਉਂਦੇ ਨੇ। ਕੈਬਨਿਟ ਦੇ ਵਿੱਚ ਵੱਡਾ ਬਦਲਾਵ ਹੋਵੇਗਾ। ਕੈਬਨਿਟ ਦੇ ਵਿੱਚ ਉਹ ਲੋਕ ਰਹਿ ਜਾਣਗੇ ਜਿਹੜੇ ਖਾਸਮ ਖਾਸ ਨੇ, ਜਿਹੜੇ ਫੰਡਸ ਦਿੰਦੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਕਰਤਾ ਧਰਤਾ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ, ਜਿਨ੍ਹਾਂ ਦੇ ਸਿੱਧੇ ਹੱਥ ਮਿਲੇ ਹੋਏ ਨੇ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਦੇ ਨਾਲ। ਨਵਾਂ ਇੰਚਾਰਜ ਲਗਾਇਆ ਗਿਆ ਦਿੱਲੀ ਦੇ ਉਪ ਤੇ ਸਾਬਕਾ ਮੁੱਖ ਮੰਤਰੀ ਮਨੀਸ਼ ਸਿਸੋਦੀਆ, ਮੰਤਰੀ ਜਿਹੜੇ ਨੇ ਜਤਿੰਦਰ ਜੈਨ, ਉਹਨਾਂ ਨੂੰ ਐਜ਼ ਏ ਕੋ ਇੰਚਾਰਜ ਬਣਾ ਦਿੱਤਾ ਹੈ। ਸਾਰੇ ਫੈਸਲੇ ਇਹਨਾਂ ਵੱਲੋਂ ਲਏ ਜਾਣਗੇ। ਮੰਤਰੀਆਂ ਦੇ ਕੋਲੋਂ ਅਹੁਦੇ ਖੋਹ ਕੇ ਨਵੇਂ ਮੰਤਰੀ ਵੀ ਬਣਾਏ ਜਾਣਗੇ। ਲੇਕਿਨ ਅੱਜ ਰਵੀ ਭਗਤ ਜਿਹੜੇ IAS ਨੇ, ਉਹਨਾਂ ਨੂੰ ਪ੍ਰਿੰਸੀਪਲ ਸਕੱਤਰੇਤ ਬਣਾ ਦਿੱਤਾ ਗਿਆ ਹੈ ਪੰਜਾਬ ਦਾ। ਸੂਬੇ ਦੇ ਮੁੱਖ ਮੰਤਰੀ Bhagwant mann ਦੇ ਦਫ਼ਤਰ ਦੇ ਵਿੱਚ ਬੈਠ ਕੇ ਉਹ ਸਾਰੀ ਵਿਉਂਤਬੰਦੀ ਬਣਾਉਣਗੇ ਕਿ ਅਗਲੇ 2 ਸਾਲਾਂ ਦੇ ਵਿੱਚ ਕੀ ਕਰਨਾ ਹੈ। ਉਚੇਰੀ ਸਿੱਖਿਆ ਦੇ ਮਾਲਕ ਨੇ। ਆਖਰਕਾਰ ਵਾਰ-ਵਾਰ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਜਿਹੜੇ ਨਿੱਜੀ ਸਲਾਹਕਾਰ ਹੁੰਦੇ ਨੇ, ਉਹਨਾਂ ਨੂੰ ਕਦੇ ਹਟਾ ਦੇਣਾ, ਕਦੇ ਲਗਾ ਦੇਣਾ। ਇਵਨ ਦੋ ਕਿ ਬਲਤੇਜ ਪੰਨੂ ਮਾੜਾ ਸੀ ਜਾਂ ਜਿਹੜੇ ਤੇ ਓਂਕਾਰ ਸਿੰਘ ਵਰਗੇ ਜਿਹੜੇ ਸਕੱਤਰ ਸੀ ਉਹ ਮਾੜੇ ਸੀ, ਯਾਨੀ ਕਿ ਆਏ ਤਾਂ ਦਫ਼ਤਰ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ Bhagwant mann ਦੇ, ਲੇਕਿਨ ਹੋਇਆ ਕੀ ਸਾਰਿਆਂ ਨੂੰ ਪਤਾ ਹੈ, ਆਪਣੀ ਮਨਮਰਜ਼ੀ ਕਰਕੇ। ਇਵਨ ਦੋ ਬਲਤੇਜ ਪੰਨੂ ਕੀ ਕਹਿੰਦੇ ਸੀ Bhagwant mann ਨੂੰ ਕਿ ਸਾਡਾ ਸਾਹ ਜਿਹੜਾ ਹੈ ਉਹ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਨਾਲ ਚੱਲਦਾ ਹੈ, ਅਸੀਂ ਮੈਦਾਨ ਦੇ ਵਿੱਚ ਖੜਨ ਵਾਲੇ ਹਾਂ, ਮੈਦਾਨ ਛੱਡਣ ਵਾਲੇ ਨਹੀਂ। ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਇਹ ਗੱਲ ਇੰਜ ਲੱਗੀ ਜਿਵੇਂ ਬੰਦੇ ਨੂੰ ਕਰੰਟ ਲੱਗਦਾ ਹੋਵੇ। ਦੂਸਰੇ ਦਿਨ ਇਹੋ ਜਿਹੀ ਦੁੱਖ ਦੀ ਰਗ ਉੱਤੇ ਹੱਥ ਰੱਖਿਆ ਕਿ ਬਲਤੇਜ ਪੰਨੂ ਮੈਦਾਨ ਛੱਡ ਕੇ ਚਲੇ ਗਏ। ਬਲਤੇਜ ਪੰਨੂ ਉੱਤੇ ਵੀ ਬੜੇ ਇਲਜ਼ਾਮ ਲੱਗੇ, ਲੇਕਿਨ ਹੁਣ IAS Ravi Bhagat ਜਿਹੜੇ ਅਧਿਕਾਰੀ ਲਗਾ ਦਿੱਤੇ ਗਏ ਨੇ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਨਾਲ ਜਾਂ ਉਹਨਾਂ ਦੇ ਦਫ਼ਤਰ ਦੇ ਵਿੱਚ, ਜਿਹੜਾ ਸੂਬੇ ਦੇ ਮੁੱਖ ਮੰਤਰੀ ਦੀ ਦੇਖ ਰੇਖ ਅਤੇ ਕੁਝ ਕੰਮ ਉਹ ਕਰਨਗੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ। ਤੇ ਦੂਸਰੇ ਪਾਸੇ ਇਹ ਦੇਣ ਹੈ IAS Ravi Bhagat ਨੂੰ ਪ੍ਰਿੰਸੀਪਲ ਸਕੱਤਰੇਤ ਲਗਾਉਣ ਦੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ।
ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਪਾਵਰਾਂ ਖੋਹੀਆਂ ਜਾ ਰਹੀਆਂ ਨੇ। ਫੈਸਲਾ ਉਹੀ ਸੂਬੇ ਦੇ ਮੁੱਖ ਮੰਤਰੀ ਲੈ ਸਕਦੇ ਨੇ ਜਿਹੜੇ ਮਨੀਸ਼ ਸਿਸੋਦੀਆ ਕਹਿਣਗੇ, ਜਤਿੰਦਰ ਕਹਿਣਗੇ ਜਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਕਹਿਣਗੇ, ਕਿਉਂਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਹੁਣ ਜਿੰਨਾ ਕੁ ਵਿਰੋਧ ਹੋ ਰਿਹਾ ਹੈ, ਤਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤਾਂ ਲੋਕ ਕਹਿੰਦੇ ਨੇ ਕਿ ਤੁਹਾਡੇ ਕੋਲ ਕੁੜਤੇ ਵੀ ਦੋ ਦੋ ਹੋਣੇ ਚਾਹੀਦੇ ਨੇ ਜਿਹੜੇ ਤੁਸੀਂ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰਨੇ ਨੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਹਾਲਾਂ 2 ਸਾਲ ਬੜੇ ਦੂਰ ਨੇ, ਦੂਰ ਨੇ। ਕਿਸ ਤਰ੍ਹਾਂ ਦਾ ਲੱਕੜ ਦਾ ਮੁੰਡਾ ਦਿੰਦੇ ਨੇ, ਕਿਸ ਤਰ੍ਹਾਂ ਇਹ ਮਸਲੇ ਨੂੰ ਸੁਲਝਾਇਆ ਜਾਂਦਾ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਇਹ ਜਾਂ ਤਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਪਤਾ ਹੈ ਜਾਂ ਸਰਵਣ ਸਿੰਘ ਪੰਧੇਰ ਨੂੰ ਪਤਾ ਹੈ। ਕਿਆਸਾਂ ਤਾਂ ਇਹ ਵੀ ਲਗਾਈਆਂ ਜਾ ਰਹੀਆਂ ਨੇ ਕਿ ਅਪ੍ਰੈਲ ਦੇ ਵਿੱਚ ਆ ਜਿਹੜੇ ਥੋੜ੍ਹੇ ਜਿਹੇ ਰਹਿਣਗੇ ਨੇ, ਅਪ੍ਰੈਲ ਦੇ ਪਹਿਲੇ ਹਫਤੇ ਦੇ ਵਿੱਚ ਕੈਬਨਿਟ ਦੇ ਵਿੱਚ ਕਈ ਮੰਤਰੀਆਂ ਦੀ ਛੁੱਟੀ ਕੀਤੀ ਜਾਵੇਗੀ। ਉਹੀ ਮੰਤਰੀ ਬਣਨਗੇ ਜਿਹੜੇ ਚਹੇਤੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ, ਜੋ ਸਾਰੀਆਂ ਗੱਲਾਂ ਜਿਹੜਾ ਪੰਜਾਬ ਦੇ ਵਿੱਚ ਵਾਪਰ ਰਿਹਾ ਹੈ, ਜਿਹੜਾ ਕੁਝ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਹੋ ਰਿਹਾ ਹੈ, ਉਹ ਸਾਰੀਆਂ ਹਰ ਰੋਜ਼ ਜਿਹੜੀ ਗੈਟ ਟੂ ਗੈਟ ਜਿਸ ਤਰ੍ਹਾਂ ਪਾਰਟੀ ਹੁੰਦੀ ਹੈ, ਉਹ ਗੈਟ ਟੂ ਗੈਟ ਗੱਲਾਂ ਉਧਰ ਦੇ ਦਿੱਤੀਆਂ ਜਾਂਦੀਆਂ ਨੇ। ਇਸੇ ਤਰ੍ਹਾਂ IAS ਅਧਿਕਾਰੀ ਰਵੀ ਭਗਤ ਨੂੰ ਲਗਾ ਦਿੱਤਾ ਗਿਆ ਹੈ ਅੱਜ ਪ੍ਰਿੰਸੀਪਲ ਸਕੱਤਰੇਤ। ਇਹ ਹੁਣ ਕੀ ਕਰਦਾ ਹੈ, ਕਿਸ ਤਰ੍ਹਾਂ ਦੇ ਕੰਮ ਕਰੇਗਾ, ਕਿਸ ਕਿਸ ਦੇ ਇਸ਼ਾਰਿਆਂ ਤੇ ਨੱਚੇਗਾ, ਇਹ ਤਾਂ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਪੰਜਾਬੀਓ, ਮੈਨੂੰ ਤੁਹਾਡੇ ਕਮੈਂਟਾਂ ਦਾ, ਤੁਹਾਡੇ ਸੁਝਾਵਾਂ ਦਾ ਇੰਤਜ਼ਾਰ ਰਹੇਗਾ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਫਿਰ ਦੁਬਾਰਾ ਦੂਸਰੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ ਜਾਂ ਨਹੀਂ ਬਣੇਗੀ। ਜਿਹੜੇ ਵਾਅਦੇ ਇਹਨਾਂ ਵੱਲੋਂ ਕੀਤੇ ਗਏ ਨੇ, ਕੀ ਪੰਜਾਬ ਦੇ ਲੋਕ ਉਹਨਾਂ ਵਾਅਦਿਆਂ ਤੋਂ ਖੁਸ਼ ਨੇ ਜਾਂ ਉਹ ਵਾਅਦੇ ਪੂਰੇ ਕੀਤੇ ਗਏ ਹਨ? ਧੰਨਵਾਦ।